ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ ਕਲਾਰੂਸ ਦੀਆਂ ਜਿਹੜੇ ਗੁਫਾਵਾਂ ਰੂਸ ਨੂੰ ਜਾਂਦੀਆਂ। ਪਹਿਲਾਂ ਜਿਹੜਾ ਸਤਵਰਨ ਆਇਆ ਸੀ ਉਹ ਸੱਤ ਦਰਵਾਜ਼ੇ ਸੀ। ਉਸ ਤੋਂ ਬਾਅਦ ਆ ਗੁਫਾ ਜਿਹੜੀਆਂ ਇਹ ਬੰਦ ਕਰਤੀਆਂ, ਪਹਿਲਾਂ ਆਰ ਪਾਰ ਜਾਂਦੀਆਂ ਸੀ। ਦੂਜੀ ਜਿਹੜੀ ਗੁਫਾ ਹੈ ਦੂਜੇ ਸਾਈਡ ਉਹ ਜਾਂਦੀ ਹੈ ਆ ਪੱਥਰਾਂ ਦੇ ਉੱਪਰ ਦੀ ਉਹ ਜਾ ਰਹੀ ਹੈ। ਅੱਗੇ ਹੋ ਕੇ ਦੇਖਣਾ ਪਊ।
ਤੂੰ ਦੋ ਕਿਲੋ ਸਿਰ ਚ ਵੱਜਿਆ ਨਾ ਮੁੜ ਕੇ ਬੰਦਾ।
ਇਹ ਤਾਂ ਆਹ ਗੁਫਾਵਾਂ ਆ ਗਈਆਂ, ਇਹ ਅੱਗੇ ਤੱਕ ਜਾਂਦੀਆਂ ਤੇ ਕੈਮਰੇ ਨਾਲ ਜਿਹੜਾ ਲੈ ਕੇ ਜਾਣਾ ਔਖਾ ਹੈਗਾ ਕੰਮ, ਮੈਨੂੰ ਵੀਡੀਓ ਬੰਦ ਕਰਨੀ ਪਊਗੀ। ਆਹ ਦੇਖ ਸਕਦੇ ਹੋ ਤੁਸੀਂ ਮਗਰ ਤੱਕ, ਤੇ ਦੇਖਦੇ ਹਾਂ ਅੱਗੇ ਜਾ ਕੇ। ਆਪਦੇ ਆਪਦੇ ਲਾਈਟਾਂ ਜਗਾ ਲਓ।
ਛੱਡ ਲਈ ਸਰ ਸਰਚ ਲਾਈਟਾਂ।
ਹਾਂ,
ਹੂੰ ਬੰਦ ਕਰਤੀ ਸੀ।
ਤਾਂ ਆਹ ਹਾ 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 ਅੰਦਰ ਦੇਖਦੇ ਆ। ਓਏ ਅੰਦਰ ਕੋਈ ਹੈ ਤਾਂ ਨਹੀਂ ਭਾਲੂ ਭੂਲੂ ਜਾਂ ਕੋਈ ਹੋਰ ਹੈ?
ਓਏ ਹੋਤੇ ਹੈ।
ਹੋਤੇ ਹੈ ਤੇ ਫਿਰ
आप यहीं पर फोटो उठा कर।
ਯਹੀਂ ਪਰ ਫੋਟੋ ਉਠਾ ਲੈ ਨਾ ਯਾਰ, ਅੰਦਰ ਦੇਖ ਤਾਂ ਲੈ ਆਈਏ।
ਆ ਬਾਹਰ ਨਿਕਲਦਾ ਸੌਦਾ ਲੱਗਦਾ।
हाँ, वो रास्ता बाहर है।
ਤਾਂ ਅੰਦਰ ਪੂਰਾ ਹਨੇਰਾ ਹੈ, ਦੇਖਦੇ ਆ ਕੋਈ ਕੋ ਕਹਿੰਦਾ ਕੋਈ ਜਾਨਵਰ ਵੀ ਹੋ ਸਕਦਾ ਹੈ ਯਾਰ। ਉਹ
ਹੋ ਸਕਤਾ ਹੈ ਨਹੀਂ ਭਾਈ, ਹੋਤਾ ਹੈ।
ਅੱਗੇ ਤੱਕ ਤਾਂ ਦੀਂਦਾ ਨਹੀਂਗਾ। ਤਾਂ ਮਨ ਦਾ ਚਿੱਤ ਜਾਣਾ ਹੈ?
ਅੰਦਰ ਜਾ ਕੇ ਟੀ ਪੁਆਇੰਟ ਬਣਦਾ ਭਾਈ। ਆਜੋ ਆਜੋ,
ਦੇਖਦੇ ਆ ਯਾਰ, ਮੈਂ ਤਾਂ ਜਾਣਾ, ਦੇਖੀ ਜਾਊ। ਆ ਜਾਓ
ਚਲੋ ਚਲੋ, ਸਾਰੀ ਜਾਵਾਂਗੇ।
ਆ ਜਾਓ, ਫੜੂਗਾ ਤਾਂ ਮੈਨੂੰ, ਮੈਂ ਮੂਰੇ।
ਲਾਈਟ ਜਗਾ ਨਾ ਉਹਦੀ।
ਆ ਜਾਓ ਆ ਜਾਓ ਆ ਜਾਓ। ਤਾਂ ਅੰਦਰ
ਮੇਰੇ ਲਈ ਢੋਲ ਹੈਗਾ ਬਾਈ।
ਆ ਕੀ ਆ ਓਏ?
ਇਹ ਤੇਰੇ ਅੱਗੇ ਨੂੰ ਖਾ ਕੇ ਨਾ ਸਿੱਟ ਗਿਆ ਹੋਵੇ ਕੋਈ।
ਬੜਾ ਹਨੇਰਾ ਅੰਦਰ। ਅੱਗੇ ਦੋ ਰਸਤੇ ਜਾਂਦੇ ਆ ਪਰ ਦਿਲ ਨਹੀਂ ਪੈਂਦਾ ਅੱਗੇ ਜਾਂਦਾ। ਦੇਖਦੇ ਆ, ਕਾਫੀ ਦੂਰ ਹੈ ਯਾਰ ਅੰਦਰ ਤੱਕ। ਮੈਂ ਤਾਂ ਉੱਥੋਂ ਜੇ ਮੁੜਿਆ ਬਹੁਤ।
आप तीनों वहाँ से आओ, मैं एक
ਹਾਂ ਹਾਂ, ਆ ਇੱਕ ਬੰਦਾ ਰਹਿ ਗਿਆ ਆਪਣਾ, ਆ ਜਾਂਦੇ ਬੰਦੇ ਨੂੰ।
ਭਰਾਵਾ ਹੈ ਤਾਂ ਬਹੁਤ ਲੰਬਾ ਗਾ
ਇਹ ਸਾਡਾ ਛੋਟਾ ਜਿਹਾ, ਇਹਦਾ ਆਰਾਮ ਨਾਲ ਹੀ ਵੜ ਗਿਆ, ਸਾਨੂੰ ਤਾਂ ਝੁੱਕ ਕੇ ਜਾਣਾ ਪੈਂਦਾ ਸੀ। ਕਿਵੇਂ ਰਿਹਾ?
ਜ਼ਿਆਦਾ ਬਹੁਤ ਦੂਰ ਆਇਆ, ਜ਼ਿਆਦਾ ਬਹੁਤ ਦੂਰ ਆਇਆ, ਪਰ ਐਂਡ ਕੋਈ ਨਹੀਂ ਭਰਾਵਾ। ਅੰਦਰ ਹੈ ਵੀ ਸਵਾਦ ਤਾਂ ਗਾਹਾਂ ਡਰ ਵੀ ਲੱਗਦਾ ਹੈ, ਸਿੱਧੀ ਜੀ ਗੱਲ ਹੈ।
ਆ ਹਨੇਰਾ ਅੰਦਰ, ਡਰ ਵੀ ਲੱਗਦਾ, ਸਹੀ ਗੱਲ ਹੈ।
ਬਹੁਤ ਦੂਰ ਤੱਕ ਹੈ, ਕੋਈ ਐਂਡ ਨਹੀਂਗਾ। ਜੇ ਤੁਹਾਨੂੰ ਡਰ ਲੱਗਦਾ ਮੈਨੂੰ ਵਿਚਾਲੇ ਕਰ ਲਓ।
ਅੱਗੇ ਖੜ ਜਾ ਖੜ ਜਾ ਖੜ।
ਖੜਦਾ ਖੜਦਾ, ਉਹ ਠੀਕ ਆ।
ਹੁਣ ਅਸੀਂ ਨਾ ਬਾਹਰ ਨਿਕਲ ਰਹੇ ਹਾਂ ਗੁਫਾ ਦੇ ਵਿੱਚੋਂ, ਤੇ ਉਹ ਪਹਿਲਾਂ ਕਾਫੀ ਅੰਦਰ ਸੀਗੇ। ਆਰਾਮ ਨਾਲ ਆਇਓ ਬਈ ਇੱਥੇ। ਤੇ ਇੱਧਰ ਆਹ ਦੇਖੋ ਸਾਥੀ ਨਾਲ ਝੁੱਕ ਕੇ ਥੋੜਾ ਜਿਹਾ। ਆਨੰਦ, ਤੈਨੂੰ ਝੁਕਣ ਦੀ ਲੋੜ ਨਹੀਂ, ਤੂੰ ਤਾਂ ਸਿੱਧਾ ਆ ਜਾਏਗਾ।
ਨਾ ਬਈ, ਮੈਂ ਤਾਂ ਘੈਂਟ ਆ ਕੰਮ ਮੇਰਾ ਤਾਂ।
ਹਾਂ, ਤੇ ਉਧਰੋਂ ਆਏ ਆ, ਹੁਣ ਤਾਂ ਰੋਸ਼ਨੀ ਦਿਖਣ ਲੱਗੀ ਆ। ਆ ਗਏ ਆਪਾਂ, ਨੇੜੇ ਹੀ ਆ ਗਏ ਬਸ। ਆ ਦੇਖ, ਰੋਸ਼ਨੀ ਦਿਖਣ ਲੱਗੀ।
ਇੱਥੋਂ ਇੱਕਦਮ ਉਤਰਨਾ ਯਾਰ।
ਜੋ
ਆਜੋ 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 ਆਜੋ, ਹੁਣ ਤਾਂ ਚਾਨਣ ਚ ਆ ਗਏ ਆਪਾਂ।
ਆ ਗਏ ਸਰ।
ਆਜੋ ਆਜੋ। ਇੱਥੋਂ ਇੱਕ ਮਿੰਟ, ਬਾਲਾ ਅਹੇ ਨੀਵਾਂ ਜਾ। ਲੈ ਵੀ ਆ ਗਏ ਬਾਹਰ, ਆ ਗਏ ਮਿੱਤਰੋ, ਇਹ ਆ ਆ ਗਏ ਬਾਹਰ। ਆਜੋ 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 ਆਜੋ, ਤੁਹਾਨੂੰ ਹੁਣ ਚਾਨਣ ਦਿਖਾਵਾਂ ਆਪਾਂ ਐ ਇੰਨੇ ਹਨੇਰੇ ਤੋਂ ਬਾਅਦ।
ਬੱਲੇ ਬੱਲੇ ਬੱਲੇ।
ਐ ਬੀਅਰ ਗ੍ਰਿਲ ਬਣੇ ਬੈਠੇ ਹੋ ਅੱਜ ਤਾਂ।
ਆਹਾ, ਮਹਾਰਾਜ ਕੀ ਪੁੱਛਦੇ ਹੋ?
ਆਜੋ ਆਜੋ ਆਜੋ।
ਆਹਾ,
ਆਇਆ ਆਨੰਦ ਪੂਰਾ।
ओ
ਆ ਆ ਗਏ ਬਾਹਰ, ਕੀ ਬਾਤ ਹੈ।
ਆ ਗਿਆ ਆਨੰਦ।
अंधेरे से।